ਦੋਸਤੋ, ਮੈਂ ਆਨੰਦ ਨਰੂਲਾ ਜੀਰਾ ਬੁਲੇਟਿਨ ਤੋਂ ਅੱਜ ਆਏ ਹਾਂ ਜੀ ਜਗਜੀਤ ਕਰਿਆਨਾ ਸਟੋਰ ਤੇ। ਇਹ ਜੀ ਇਹਨਾਂ ਦੇ ਇੰਟਰੋਡਕਸ਼ਨ ਕਰਾਉਣਾ ਮੈਂ ਤੁਹਾਨੂੰ। ਇਹ jagjeet singh c ਸਨੇਰਾ ਵਾਲੇ, ਉਹਨਾਂ ਦੇ ਨਾਲ ਸੁਖਵਿੰਦਰ ਜੀ, ਉਹਨਾਂ ਦੇ ਭਾਈ ਸਾਹਿਬ ਤੇ ਜਗਜੀਤ ਸਿੰਘ, ਇਹਨਾਂ ਨਾਲ ਦੋਨਾਂ ਦਾ ਮੇਰਾ ਬਹੁਤ ਹੀ ਪੁਰਾਣਾ ਯਾਰਾਨਾ ਤੇ ਸਾਡੇ ਪਰਮ ਜਿਹੜੇ ਸਹਿਯੋਗੀ ਆ ਜੀਰਾ ਬੁਲੇਟਿਨ ਅਖਬਾਰ ਦੇ। ਔਰ jagjeet singh c ਇਹ ਸਨੇਰਾ ਤੋਂ ਬਿਲੋਂਗ ਕਰਦੇ ਨੇ ਔਰ ਇਹਨਾਂ ਦੀ ਜਿਹੜੀ ਦੁਕਾਨ ਹੈਗੀ ਆ ਜਗਜੀਤ ਕਰਿਆਨਾ ਸਟੋਰ, ਇਹ ਮਹੂ ਰੋਡ ਤੇ ਹੈ, ਬਿਲਕੁਲ ਹਰੀ ਸਿੰਘ ਦੇ ਉਹਨਾਂ ਦੀ ਕੋਠੀ ਦੇ ਸਾਹਮਣੇ, Talwandi road sorry.
Talwandi road,
ਤੇ jagjeet singh c, ਸਭ ਤੋਂ ਪਹਿਲਾਂ ਤਾਂ ਜੀਰਾ ਬੁਲੇਟਿਨ ਵੱਲੋਂ ਤੁਹਾਨੂੰ ਸ਼ੁਭ ਕਾਮਨਾਵਾਂ। ਤੇ ਇੱਥੇ ਜਿਹੜੀ ਆ ਤੁਸੀਂ ਸ਼ਾਪ ਖੋਲ੍ਹੀ ਆ, ਤੁਸੀਂ ਵੇਖਦੇ ਹੋ ਇੱਥੇ ਸਾਫ਼ ਸੁਥਰਾ ਸਮਾਨ ਮਿਲਦਾ ਹੈ ਔਰ ਬਹੁਤ ਵਧੀਆ ਕੁਆਲਿਟੀ ਦਾ ਜਿਹੜਾ ਸਮਾਨ ਅਗਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ ਔਰ ਦੇਖੋ, ਔਰ ਤੁਹਾਨੂੰ ਵੈਰਾਈਟੀ ਵੀ ਹਰ ਤਰ੍ਹਾਂ ਦੀ ਮਿਲੂਗੀ। ਮਤਲਬ ਹਰ ਤਰ੍ਹਾਂ ਦੀ ਵੈਰਾਈਟੀ, ਸਟੈਂਡਰਡ ਦੀ ਆਈਟਮ ਜਿਹੜੀ ਹੈ, ਬਹੁਤ ਅਮੀਰ ਤੋਂ ਅਮੀਰ ਵਰਗ ਵੀ ਜਿਹੜਾ ਲੋਕ ਖਾਂਦੇ ਨੇ, ਉਹ ਵੀ ਜਿਹੜੀ ਚੀਜ਼ ਹੈ ਤੁਹਾਨੂੰ ਇੱਥੇ ਮਿਲੇਗੀ। ਔਰ ਬਹੁਤ ਇਹਨਾਂ ਨੇ ਵਧੀਆ ਇਨਵੈਸਟਮੈਂਟ ਕੀਤੀ। jagjeet singh c, ਅਸੀਂ 20 ਸਾਲ ਤੋਂ ਤਾਂ ਬੜਾ ਯਾਰਾਨਾ ਰਿਹਾ ਆਪਣਾ। ਮੈਂ ਜਦੋਂ ਜੀਰਾ ਬੁਲੇਟਿਨ ਅਖਬਾਰ ਸਟਾਰਟ ਕੀਤਾ ਸੀ ਤੇ ਬਹੁਤ ਮਿਹਨਤ ਕਰਦਾ ਸੀਗਾ। ਇੱਦਾਂ ਹੀ ਤੁਹਾਡੀ ਵੀ ਮਿਹਨਤ ਛੁਪੀ ਹੋਈ ਆ। ਕਿੰਨੇ ਸਾਲ ਹੋ ਗਏ ਤੁਹਾਨੂੰ ਸ਼ੌਪ?
ਹਾਂਜੀ, ਹੋ ਗਏ 20-22 ਸਾਲ।
20-22 ਸਾਲ।
ਹਾਂਜੀ।
ਤਾਂ ਤੁਸੀਂ ਵੀ ਇੱਕ ਪ੍ਰੇਰਨਾ ਹੋ ਕਿ ਜੇਕਰ ਕੋਈ ਕੰਮ ਕਾਰੋਬਾਰ ਕਰਨਾ ਤਾਂ ਪਹਿਲਾਂ ਬਹੁਤ ਮਿਹਨਤ ਕਰਨੀ ਪੈਂਦੀ ਹੈ।
ਹਾਂਜੀ।
ਕਿੰਨੇ ਸਾਲ ਤੁਸੀਂ ਪਹਿਲਾਂ ਮਿਹਨਤ ਕਰਦੇ ਰਹੇ?
ਸੰਘਰਸ਼ ਬੰਦੇ ਦਾ ਜਾਰੀ ਚਾਹੀਦਾ।
ਅੱਛਾ।
ਸੰਘਰਸ਼ ਕਰੀ ਜਾਵੇ ਬੰਦਾ, ਮਿਹਨਤ ਤਾਂ ਮਹਾਰਾਜ ਨੇ ਦੇਣੀ ਦੇਣੀ।
ਤੇ ਮੈਨੂੰ ਇਹ ਵੀ ਪਤਾ ਦੱਸਿਆ ਸੀਗਾ ਕਿ ਤੁਸੀਂ ਸਵੇਰੇ ਬਹੁਤ ਜਲਦੀ ਉੱਠ ਜਾਂਦੇ ਹੋ।
ਹਾਂਜੀ।
ਤੇ ਘਰ ਦੇ ਵੀ ਜਿਹੜਾ ਕੰਮਕਾਰ ਕਰਦੇ, ਇਹਦੇ ਥੋੜ੍ਹੀ ਡਿਟੇਲ ਵਗੈਰਾ ਦੱਸੋ।
ਹਾਂਜੀ, ਉਹ ਤਾਂ ਫਿਰ ਕਾਰੋਬਾਰ ਦੇ ਵਿੱਚ ਨਾਲ ਘਰ ਦਾ ਵੀ ਕੰਮ ਧੰਦੇ ਕਰਨੇ ਪੈਂਦੇ ਜੀ।
ਹਾਂਜੀ, ਤੇ ਪਸ਼ੂ ਵੀ ਰੱਖੇ ਆ ਤੇ ਕਹਿੰਦੇ ਉਹਦੇ ਵਾਸਤੇ ਵੀ ਤੁਸੀਂ ਸਵੇਰੇ ਉੱਠ ਕੇ ਪਹਿਲਾਂ ਉਹਨਾਂ ਨੂੰ ਪੱਠੇ ਪਾਉਂਦੇ ਆ, ਫਿਰ ਬਾਅਦ ਦੇ ਵਿੱਚ ਉਹਨਾਂ ਦੇ ਧਾਰਾਂ ਕੱਢਣੀਆਂ, ਫਿਰ ਦੁੱਧ, ਫਿਰ ਤੁਸੀਂ ਇੱਥੇ ਆ ਕੇ ਦੁਕਾਨ ਤੇ।
ਹਾਂਜੀ ਹਾਂਜੀ। ਸਾਰੀਆਂ ਜ਼ਿੰਮੇਵਾਰੀਆਂ ਸੰਭਾਲਣੀਆਂ ਪੈਂਦੀਆਂ, ਖੇਤੀਬਾੜੀ ਦੇ ਨਾਲ ਕਰਾਈਦਾ।
ਹਾਂ, ਤੇ ਫਿਰ ਇਹ ਤੁਸੀਂ ਸੰਭਾਲ ਲੈਂਦੇ ਹੋ?
ਹਾਂਜੀ ਹਾਂਜੀ।
ਸਾਰਾ?
ਹਾਂਜੀ ਹਾਂਜੀ।
ਮੇਰੇ ਨਾਲ ਬੈਠੇ ਨੇ ਉਹਨਾਂ ਦੇ ਭਾਈ ਸਾਹਿਬ ਸੁਖਿੰਦਰ ਜੀ। ਵੈਸੇ ਤਾਂ ਆੜ੍ਹਤ ਦੀ ਦੁਕਾਨ ਤੇ ਹੁੰਦੇ ਨੇ ਤੇ ਇੱਥੇ ਵੀ ਆ ਜਾਂਦੇ ਨੇ। ਸੁਖਿੰਦਰ ਜੀ, ਕਿੱਦਾਂ ਦਾ ਲੱਗਦਾ ਤੁਸੀਂ, ਜਿਵੇਂ ਕਿਉਂਕਿ ਆਪਾਂ ਤਾਂ ਖੇਤੀਬਾੜੀ ਕਰਦੇ ਸੀਗੇ ਤੇ ਹੁਣ ਇੱਧਰਲੇ ਪਾਸੇ ਲਾਈਨ ਦੇ ਵਿੱਚ, ਬਿਜ਼ਨਸ ਦੀ ਲਾਈਨ ਦੇ ਵਿੱਚ ਆ ਗਏ?
ਹਾਂਜੀ, ਵਧੀਆ, ਸਾਰੇ ਕੰਮ ਹੀ ਕਰਦੇ ਆ, ਨਾਲ ਖੇਤੀਬਾੜੀ ਦਾ, ਆੜ੍ਹਤ ਦਾ, ਨਾਲ ਕਰਿਆਨੇ ਦਾ, ਸਾਰਾ ਜੁਆਇੰਟ ਫੈਮਿਲੀ ਆਪਣੀ।
ਹਾਂਜੀ ਹਾਂਜੀ।
ਜੋ ਜਿੱਥੇ ਵੀ ਜ਼ਿੰਮੇਵਾਰੀ ਲੱਗਦੀ ਉੱਥੇ ਨਿਭਾਈ ਦੀ ਆ।
ਹਾਂਜੀ ਹਾਂਜੀ। ਜੀਰਾ ਬੁਲੇਟਿਨ ਵੱਲੋਂ ਤੁਹਾਨੂੰ ਸ਼ੁਭ ਕਾਮਨਾਵਾਂ। ਫੇਰ ਮੈਂ ਅਪੀਲ ਕਰਦਾ ਕਿ ਜਗਜੀਤ ਕਰਿਆਨਾ ਸਟੋਰ ਜਿਹੜੀ ਹੈਗੀ ਆ, ਇਹ ਤਲਵੰਡੀ ਰੋਡ ਤੇ ਆ, ਨਵੀਂ ਤਲਵੰਡੀ ਰੋਡ ਤੇ ਸਥਿਤ ਆ, ਯਾਨੀ ਹਰੀ ਸਿੰਘ ਜੀਰਾ ਦੀ ਕੋਠੀ ਦੀ ਜਿਹੜੀ ਪਹਿਲੀ ਪੁਰਾਣੀ ਸੀ ਉਹਦੇ ਸਾਹਮਣੇ ਸੀ। ਹੁਣ ਮਤਲਬ ਬਦਲ ਕੇ ਦੁਕਾਨ ਜਿਹੜੀ ਆ ਸ਼ਿਫਟ ਹੋ ਗਈ ਆ। ਇਹ ਜਿਹੜਾ ਕੈਨਰਾ ਬੈਂਕ ਹੈ, ਐਕਸਿਸ ਬੈਂਕ ਹੈ, ਉਹਦੇ ਸਾਹਮਣੇ। ਔਰ ਬਹੁਤ ਵਧੀਆ ਸਟੈਂਡਰਡ ਦੀਆਂ ਆਈਟਮਾਂ ਹਰ ਤਰ੍ਹਾਂ ਦੀਆਂ ਰੱਖੀਆਂ ਇਹਨਾਂ ਨੇ, ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਸ਼ਿਕਾਇਤ ਨਹੀਂ ਆਊਗੀ। ਤੁਸੀਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰੋ। Thank you.